ਦੋਸਤ ਭਾਈਓ, ਕਿਸਾਨ ਭਾਈਓ, ਕੀ ਹਾਲ ਹੈ? ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਆਪਣਾ ਸਪਰੇਅ ਵਾਲਾ ਸਮਾਨ ਸਾਰਾ ਇਹ ਡੋਲੀ ਉੱਪਰ ਟੰਗ ਰਹੀ ਹੈ, ਦੇਖੋ ਚਾਰਜ ਲਾ ਦਿਆਂ ਉਹਦੀ ਖੇਤ ਤੇ। ਲਾਈਟ ਕਰਦੀ ਆਪਾਂ ਨੇ ਬੰਦ, ਮੌਸਮ ਹੋ ਗਿਆ ਖਰਾਬ ਬਾਈ। ਪਾਣੀ ਲਾ ਰੱਖਿਆ ਤਾਂ ਲੋਕਾਂ ਨੇ ਸਾਰਿਆਂ ਨੇ ਲਾਈਟਾਂ ਬੰਦ ਕਰਦੀਆਂ, ਆਪਾਂ ਨੇ ਵੀ ਬੰਦ ਕਰਦੀ ਬਾਈ, ਕਿਤੇ ਉਹ ਨਾ ਜੜ ਜੁੜ ਹੋ ਜਾਏ, ਡਰ ਲੱਗੇ। ਦੋਸਤੋ ਇਹ ਦੇਖੋ ਇਸ ਤਰ੍ਹਾਂ ਕੀ ਆਪਣੀ ਕਣਕ ਕੀ ਲੁੱਕ ਹੋ ਗਈ ਹੁਣ, ਸੋਹਣੀ ਹੈ ਹੁਣ ਤਾਂ। ਮਾਲਕ ਨੇ ਫੜ ਲਈ ਬਾਂਹ ਬਾਈ, ਸੱਚੇ ਪਾਤਸ਼ਾਹ ਨੇ। ਇਹ ਪੱਟੀ ਸਾਰੀ ਭਰਦੀ ਬਾਈ ਆਪਾਂ ਨੇ ਦੋਸਤੋ। ਇਹ ਇਹ ਰਹਿ ਰਹੀ ਹੈ ਇੱਧਰਲੀ, ਇੱਧਰਲੀ ਮੈਂ ਤਾਂ ਡੇਢ ਕਿੱਲਾ ਭਰ ਗਿਆ ਅੱਜ। ਹੁਣ ਦੇਖਾਂ ਮੌਸਮ ਸਾਫ਼ ਹੋਵੇਗਾ ਜੇ ਚਲਾ ਦਿਆਂਗੇ ਕੱਲ੍ਹ ਨੂੰ, ਨਹੀਂ ਤਾਂ ਫਿਰ ਦੇਖੀ ਜਾਏਗੀ। ਇਹ ਖੜਿਆ ਆਪਣਾ ਪਹਾੜੀ ਸ਼ੇਰ। ਅੱਜ ਲਾਈਟ ਕਰਦੀ ਬੰਦ, ਮਨ ਕਰ ਅੱਜ ਪਰਤੇ ਹੋਈ ਜਾਏ ਵੀ ਨਾ, ਨਹੀਂ ਤਿੰਨ ਕੱਲ੍ਹ ਤਿੰਨ ਵਜੇ ਬਾਗੀ ਦੀ, ਚਾਰ ਵਜੇ ਵਗ ਜਾਏ, ਅੱਜ ਮੈਂ ਕਹਿੰਦਾ ਇਹ ਜਾਏ। ਹਾਂ, ਸਾਰੀਆਂ ਮੋਟਰਾਂ ਬੰਦ ਆ ਬਾਈ। ਹੁਣ ਇਸਮੇਂ ਦੇਖਾਂ ਗੁੱਲੀ ਡੰਡੇ ਵਾਲੀ ਸਪਰੇਅ ਕਰਾਂਗੇ ਬਾਈ। ਗੁੱਲੀ ਡੰਡਾ ਤਾਂ ਹੋ ਰਿਹਾ ਜ਼ਰੂਰ, ਬਸ ਨਾਲ ਕੀ ਨਾਲ ਮੈਂ ਤਾਂ ਦੋ ਦਿਨ ਪਹਿਲਾਂ ਸਪਰੇਅ ਕਰਾਂ ਬਾਈ ਸੁੱਕੇ ਮੈਂ ਟੌਪਕ ਤੇ ਆਪਣਾ ਲੀਡਰ ਦੋਵੇਂ ਮਿਕਸ ਕਰਕੇ ਕਰ ਦਿਆਂ। ਦੋ ਤਿੰਨ ਦਿਨਾਂ ਦੇ ਬਾਅਦ ਬਾਈ ਪਾਣੀ ਲਾ ਦਿਆਂ। ਉੱਚਾ ਬੋਲ ਨਾ ਬੋਲੀਏ ਕਰਤਾਰੋਂ ਡਰੀਏ, ਉੱਚਾ ਬੋਲ ਨਾ ਬੋਲੀਏ ਵੇ ਕਰਤਾਰੋਂ ਡਰੀਏ। ਲੈ ਵੀ ਦੋਸਤੋ, ਮਿੱਤਰੋ, ਪਿਆਰਿਓ, ਕਣਕ ਸੁੱਕ ਵੀ ਬਹੁਤ ਰਹੀ ਹੈ, ਮੌਸਮ ਤੇ ਲੱਗਾ ਡਰ, ਹੂੰ ਪਾਣੀ ਬਿਨਾਂ ਵੀ ਨਹੀਂ ਸਰਦਾ, ਇਸ ਤੇ ਵੀ ਡਰ ਲੱਗਾ। ਪਹਿਲਾਂ ਮਸਾਂ ਬਚਾਈ ਹੈ ਮਰਦੀ ਮਰਦੀ, ਮਰੇ ਗਈ ਤੀ ਮਰਦੀ ਮਰਦੀ ਕੇ ਜਮੀ ਹੋ ਗਈ ਤੀ ਖਤਮ। ਸਪਰੇਅ ਕਰ ਰਹੇ ਆ, ਲੋਕ ਵੀ ਕਹਿੰਦੇ ਫੰਨੇ ਮੈਂ ਸਪਰੇਅ ਕਰ ਰਹੇ ਹੋ, ਕਣਕ ਦਾ ਤਾਂ ਹੈ ਨਹੀਂ ਭੇਡਾ ਕੋਈ। ਠੀਕ ਹੈ ਵੀ ਜੂਨ ਜੋਗੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।